Elon Musk ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਟਵਿੱਟਰ ਦਾ ਮਾਲਕ ਹੈ, ਟੈਸਲਾ ਕੰਪਨੀ ਆ ਉਹਦੀ, ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਹਜ਼ਾਰਾਂ ਬੰਦੇ ਕਰਦੇ, ਉਹ ਵੀ ਕਰਦੀ ਸੀ। ਉਹਨੇ ਉਹ ਰਿਜ਼ਾਈਨ ਦੇਣ ਆ ਗਈ, ਕਹਿੰਦੀ ਮੈਂ ਰਿਜ਼ਾਈਨ ਦੇਣਾ ਜੀ, ਅਸਤੀਫਾ ਦੇਣਾ ਨੌਕਰੀ ਤੋਂ। ਉਹ ਕਹਿੰਦਾ ਅੱਛਾ ਅਸਤੀਫਾ ਦੇਣਾ, ਕਹਿੰਦਾ ਕੋਈ ਗੱਲ ਨਹੀਂ, ਅਸਤੀਫਾ ਫੜਾ ਦੇ, ਆ ਚੱਕ $1 ਲੱਖ, ਵਰਲਡ ਟੂਰ ਤੇ ਜਾਇਆ, ਮਹੀਨਾ ਡੇਢ ਮਹੀਨਾ ਵਰਲਡ ਟੂਰ ਤੇ ਜਾਇਆ, ਉਦੋਂ ਬਾਅਦ ਤੇਰੇ ਅਸਤੀਫੇ ਤੇ ਆਪਾਂ ਡਿਸਾਈਡ ਕਰ ਲਾਂਗੇ। ਉਹਨੇ ਆਖਿਆ ਆਹ ਵਧੀਆ ਕੰਮ ਹੈ, ਨਾਲ ਮੇਰਾ ਅਸਤੀਫਾ ਹੋ ਗਿਆ, ਨਾਲੇ ਮੈਨੂੰ ਲੱਖ ਡਾਲਰ ਮਿਲ ਗਿਆ, ਮੈਂ ਤਾਂ ਵਰਲਡ ਟੂਰ ਤੇ ਜਾਊਂ। ਵਰਲਡ ਟੂਰ ਤੇ ਚਲੀ ਗਈ, ਮਹੀਨੇ ਡੇਢ ਸਵਾ ਮਹੀਨੇ ਬਾਅਦ ਆਈ ਵਾਪਸ ਪੂਰੀ ਦੁਨੀਆ ਘੁੰਮ ਕੇ। ਕਹਿੰਦੀ ਜੀ ਮੈਂ ਆ ਗਈ, ਮੇਰਾ ਅਸਤੀਫਾ। ਕਹਿੰਦਾ ਆਹ ਪਿਆ ਅਸਤੀਫਾ ਤੇਰਾ, ਮਨਜ਼ੂਰ। ਕਹਿੰਦਾ thank you very much. ਉਹ ਕਹਿੰਦੀ ਜੀ ਆਹੀ ਕੁਝ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ, ਮੈਨੂੰ ਲੱਖ ਡਾਲਰ ਦੇ ਕੇ ਪੂਰੀ ਦੁਨੀਆ 'ਚ ਭੇਜ ਕੇ ਤੁਹਾਨੂੰ ਕੀ ਕਿਵੇਂ ਕੀ ਹੋ ਗਿਆ ਇਹ? ਇਹ ਕਿਹਾ ਜਿਹਾ ਫੈਸਲਾ? ਫੈਸਲਾ ਹੁਣ ਦੇਖੋ ਸੀ ਉਸ ਬੰਦੇ ਦਾ, ਫਿਰ ਕੁਛ ਨਾ ਕੁਛ ਤਾਂ ਅਲੱਗ ਹੁੰਦਾ ਨਾ ਜਿਹੜੇ ਦੁਨੀਆ 'ਚ ਕੁਛ ਕਰਦੇ ਆ। ਉਹ ਕਹਿੰਦਾ ਜਿਸ ਵੇਲੇ ਤੂੰ ਅਸਤੀਫਾ ਦੇਣ ਆਈ ਸੀ ਨਾ, ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਕੁ ਅਹਿਮੀਅਤ ਹੈ, ਕਿੰਨੀ ਕੁ ਇੰਪੋਰਟੈਂਸ ਹੈ। ਕਹਿੰਦਾ ਜਦੋਂ ਤੂੰ ਚਲੀ ਗਈ, ਜੇ ਤਾਂ 3-4 ਦਿਨਾਂ 'ਚ ਖਲਬਲੀ ਮੱਚ ਜਾਂਦੀ ਭਾਈ ਉਹ ਆਈ ਨਹੀਂ ਹੈਗੀ, ਉਹਦੇ ਬਿਨਾਂ ਕੰਮ ਰੁਕਿਆ ਪਿਆ, ਫਿਰ ਤਾਂ ਮੈਂ ਤੈਨੂੰ ਉਦੋਂ ਹੀ ਬੁਲਾ ਲੈਂਦਾ। ਕਹਿੰਦਾ ਮਹੀਨਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਆਈ ਹੈ ਜਾਂ ਨਹੀਂ ਆਈ, ਕਹਿੰਦਾ ਜਾ ਤੂੰ। ਸੋ ਉੱਥੇ ਆਪਣੀ ਅਹਿਮੀਅਤ ਬਣਾਉਣੀ ਹੈ, ਜਿੱਥੇ ਬਹਿਣਾ ਹੈ, ਤੁਹਾਡੇ ਬਿਨਾਂ ਸਰੇ ਨਾ ਫਿਰ ਦਫ਼ਤਰ 'ਚ ਵੀ ਅੱਜ ਆਇਆ ਨਹੀਂ, ਉਹਦੇ ਬਿਨਾਂ ਯਾਰ ਖਾਲੀ ਖਾਲੀ ਜਿਹਾ ਲੱਗੀ ਜਾਂਦਾ। ਇੰਨਾ ਕੁ ਜ਼ਿੰਮੇਵਾਰੀ ਨਾਲ ਕੰਮ ਕਰਨਾ। Elon Musk ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ, ਟਵਿੱਟਰ ਦਾ ਮਾਲਕ ਹੈ, ਟੈਸਲਾ ਕੰਪਨੀ ਆ ਉਹਦੀ, ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ। ਉਹਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਹਜ਼ਾਰਾਂ ਬੰਦੇ ਕਰਦੇ, ਉਹ ਵੀ ਕਰਦੀ ਸੀ। ਉਹਨੇ ਉਹ ਰਿਜ਼ਾਈਨ ਦੇਣ ਆ ਗਈ, ਕਹਿੰਦੀ ਮੈਂ ਰਿਜ਼ਾਈਨ ਦੇਣਾ ਜੀ, ਅਸਤੀਫਾ ਦੇਣਾ ਨੌਕਰੀ ਤੋਂ। ਉਹ ਕਹਿੰਦਾ ਅੱਛਾ ਅਸਤੀਫਾ ਦੇਣਾ, ਕਹਿੰਦਾ ਕੋਈ ਗੱਲ ਨਹੀਂ, ਅਸਤੀਫਾ ਫੜਾ ਦੇ, ਆ ਚੱਕ $1 ਲੱਖ, ਵਰਲਡ ਟੂਰ ਤੇ ਜਾਇਆ, ਮਹੀਨਾ ਡੇਢ ਮਹੀਨਾ ਵਰਲਡ ਟੂਰ ਤੇ ਜਾਇਆ, ਉਦੋਂ ਬਾਅਦ ਤੇਰੇ ਅਸਤੀਫੇ ਤੇ ਆਪਾਂ ਡਿਸਾਈਡ ਕਰ ਲਾਂਗੇ। ਉਹਨੇ ਆਖਿਆ ਆਹ ਵਧੀਆ ਕੰਮ ਹੈ, ਨਾਲ ਮੇਰਾ ਅਸਤੀਫਾ ਹੋ ਗਿਆ, ਨਾਲੇ ਮੈਨੂੰ ਲੱਖ ਡਾਲਰ ਮਿਲ ਗਿਆ, ਮੈਂ ਤਾਂ ਵਰਲਡ ਟੂਰ ਤੇ ਜਾਊਂ। ਵਰਲਡ ਟੂਰ ਤੇ ਚਲੀ ਗਈ, ਮਹੀਨੇ ਡੇਢ ਸਵਾ ਮਹੀਨੇ ਬਾਅਦ ਆਈ ਵਾਪਸ ਪੂਰੀ ਦੁਨੀਆ ਘੁੰਮ ਕੇ। ਕਹਿੰਦੀ ਜੀ ਮੈਂ ਆ ਗਈ, ਮੇਰਾ ਅਸਤੀਫਾ। ਕਹਿੰਦਾ ਆਹ ਪਿਆ ਅਸਤੀਫਾ ਤੇਰਾ, ਮਨਜ਼ੂਰ। ਕਹਿੰਦਾ thank you very much. ਉਹ ਕਹਿੰਦੀ ਜੀ ਆਹੀ ਕੁਝ ਕਰਨਾ ਸੀ, ਉਸੇ ਦਿਨ ਹੀ ਕਰ ਲੈਂਦੇ ਜੀ, ਮੈਨੂੰ ਲੱਖ ਡਾਲਰ ਦੇ ਕੇ ਪੂਰੀ ਦੁਨੀਆ 'ਚ ਭੇਜ ਕੇ ਤੁਹਾਨੂੰ ਕੀ ਕਿਵੇਂ ਕੀ ਹੋ ਗਿਆ ਇਹ? ਇਹ ਕਿਹਾ ਜਿਹਾ ਫੈਸਲਾ?
ਫੈਸਲਾ ਹੁਣ ਦੇਖੋ ਸੀ ਉਸ ਬੰਦੇ ਦਾ, ਫਿਰ ਕੁਛ ਨਾ ਕੁਛ ਤਾਂ ਅਲੱਗ ਹੁੰਦਾ ਨਾ ਜਿਹੜੇ ਦੁਨੀਆ 'ਚ ਕੁਛ ਕਰਦੇ ਆ। ਉਹ ਕਹਿੰਦਾ ਜਿਸ ਵੇਲੇ ਤੂੰ ਅਸਤੀਫਾ ਦੇਣ ਆਈ ਸੀ ਨਾ, ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਕੁ ਅਹਿਮੀਅਤ ਹੈ, ਕਿੰਨੀ ਕੁ ਇੰਪੋਰਟੈਂਸ ਹੈ। ਕਹਿੰਦਾ ਜਦੋਂ ਤੂੰ ਚਲੀ ਗਈ, ਜੇ ਤਾਂ 3-4 ਦਿਨਾਂ 'ਚ ਖਲਬਲੀ ਮੱਚ ਜਾਂਦੀ, ਭਾਈ ਉਹ ਆਈ ਨਹੀਂ ਹੈਗੀ, ਉਹਦੇ ਬਿਨਾਂ ਕੰਮ ਰੁਕਿਆ ਪਿਆ, ਫਿਰ ਤਾਂ ਮੈਂ ਤੈਨੂੰ ਉਦੋਂ ਹੀ ਬੁਲਾ ਲੈਂਦਾ। ਕਹਿੰਦਾ ਮਹੀਨਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਆਈ ਹੈ ਜਾਂ ਨਹੀਂ ਆਈ। ਕਹਿੰਦਾ ਜਾ ਤੂੰ। ਸੋ ਉੱਥੇ ਆਪਣੀ ਅਹਿਮੀਅਤ ਬਣਾਉਣੀ ਹੈ ਜਿੱਥੇ ਬਹਿਣਾ ਹੈ, ਤੁਹਾਡੇ ਬਿਨਾਂ ਸਰੇ ਨਾ ਫਿਰ ਦਫ਼ਤਰ 'ਚ ਵੀ ਅੱਜ ਆਇਆ ਨਹੀਂ, ਉਹਦੇ ਬਿਨਾਂ ਯਾਰ ਖਾਲੀ ਖਾਲੀ ਜਿਹਾ ਲੱਗੀ ਜਾਂਦਾ। ਇੰਨਾ ਕੁ ਜ਼ਿੰਮੇਵਾਰੀ ਨਾਲ ਕੰਮ ਕਰਨਾ।